ਪੰਜਾਬ ਪੁਲਿਸ ਨੇ ਚੁੱਕ ਲਏ ਅ, ਵੱਡੇ ਲੁਟੇਰੇ, ਪੰਜ ਆਰੋਪੀ ਕਰ ਲਏ ਗ੍ਰਿਫਤਾਰ। ਤੁਸੀਂ ਵੀ ਸੁਣੋ ਕਿ ਇਸ ਮਾਮਲੇ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕੀਤਾ।
ਅਜੇ ਗਾਂਧੀ ਆਈਪੀਐਸ ਸਾਹਿਬ ਦੀਆਂ ਜਿਹੜੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਵਿੱਚ ਜਿਹੜਾ ਕ ਸਾਨੂੰ ਵੱਡੀ ਸਫਲਤਾ ਮਿਲੀ। ਮਿਤੀ ਸੱਤ ਸੱਤ ਪੱਚੀ ਨੂੰ ਜਿਹੜਾ ਸਾਡੇ ਕੋਲੇ ਰਾਜਦੀਪ ਸਿੰਘ ਵਾਸੀ ਘੱਲ ਕਲਾਂ ਨੇ ਜਿਹੜਾ ਆਪਦਾ ਬਿਆਨ ਲਿਖਾਇਆ ਸੀ ਆ ਕੇ ਕਿ ਉਹ ਮਿਤੀ ਛੇ ਸੱਤ ਪੱਚੀ ਨੂੰ ਰਾਤ ਨੂੰ ਸਾਢੇ ਗਿਆਰਾਂ ਬਾਰਾਂ ਵਜੇ ਜਿਹੜਾ ਘੱਲ ਕਲਾਂ ਮੋੜ ਤੇ ਆਪਦੇ ਮੋਟਰਸਾਈਕਲ ਬੁਲਟ ਤੇ ਜਾ ਰਿਹਾ ਸੀ, ਤੇ ਜਦੋਂ ਉਹ ਜਾ ਰਿਹਾ ਸੀ ਉਹਨਾਂ ਨੂੰ ਪਿੱਛੋਂ ਦੋ ਮੋਟਰਸਾਈਕਲਾਂ ਤੇ, ਜਿਹਦੇ ਵਿੱਚ ਦੋ ਦੋ ਇੱਕ ਮੋਟਰਸਾਈਕਲ ਦੇ ਦੋ ਦੋ ਵਿਅਕਤੀ ਬੈਠੇ ਸਨ, ਚਾਰਾਂ ਵਿਅਕਤੀਆਂ ਨੇ ਆ ਕੇ ਘੇਰ ਲਿਆ ਤੇ ਉਹਨਾਂ ਦੇ ਕੋਲੇ ਮਾਰੂ ਹਥਿਆਰ ਸਨ, ਜਿਹਦੇ ਮਾਰੂ ਹਥਿਆਰਾਂ ਨਾਲ ਉਹਦੇ ਤੇ ਉਹਨਾਂ ਨੇ ਵਾਰ ਕੀਤੇ ਤੇ ਉਹਦੇ ਕਾਫੀ ਸੱਟਾਂ ਲੱਗੀਆਂ ਜਿਹੜੀਆਂ। ਤੇ ਇਹਦੇ ਵਿੱਚ ਉਹਨੇ ਸਾਨੂੰ ਸੱਤ ਤਰੀਕ ਨੂੰ ਜਿਹੜਾ ਬਿਆਨ ਲਿਖਾਇਆ, ਜਿਹਦੇ ਵਿੱਚ ਅਸੀਂ ਮੁਕੱਦਮਾ ਜਿਹੜਾ ਸੀ ਉਹ ਦਰਜ ਕਰ ਦਿੱਤਾ ਗਿਆ ਸੀ। ਤੇ ਫਿਰ ਅਸੀਂ ਜਿਹੜਾ ਟੈਕਨੀਕਲ ਸੈੱਲ ਦੀ ਮਦਦ ਨਾਲ ਤੇ ਸੀਸੀਟੀਵੀ ਕੈਮਰੇ ਚੈੱਕ ਕਰਕੇ ਜਿਹੜਾ ਇਹਨਾਂ ਜਿਹੜਾ ਦੋਸ਼ੀਆਂ ਨੂੰ ਜਿਹੜਾ ਮਿਤੀ ਚੌਦਾਂ ਸੱਤ ਪੱਚੀ ਨੂੰ ਜਿਹੜਾ ਨਾਮਜ਼ਦ ਕਰ ਦਿੱਤਾ ਗਿਆ ਸੀ। ਇਹਦੇ ਵਿੱਚ ਜਿਹੜੇ ਸਾਡੇ ਕੋਲੇ ਟੋਟਲ ਪੰਜ ਦੋਸ਼ੀ ਸਨ, ਜਿਹਦੇ ਵਿੱਚ ਸੁਖਦੀਪ ਸਿੰਘ ਸੁੱਖਾ, ਅਰਸ਼ਦੀਪ ਸਿੰਘ, ਗੁਰਪ੍ਰੀਤ ਸਿੰਘ, ਇਹ ਤਿੰਨੇ ਜਿਹੜੇ ਜੀਰੇ ਦੇ ਰਹਿਣ ਵਾਲੇ ਆ, ਸਤਨਾਮ ਸਿੰਘ ਤੇ ਕੁਲਦੀਪ ਸਿੰਘ, ਇਹ ਦੌਲਤਪੁਰਾ ਉੱਚਾ ਉੱਚਾ ਦੇ ਰਹਿਣ ਵਾਲੇ ਆ। ਤੇ ਸੋਲਾਂ ਸੱਤ ਜਿਹੜਾ ਸੋਲਾਂ ਸੱਤ ਪੱਚੀ ਨੂੰ ਇਹਨੂੰ ਪੰਜਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੋਂ ਜਿਹੜੇ ਇਹਨਾਂ ਕੋਲ ਮਾਰੂ ਹਥਿਆਰ ਸੀ ਉਹ ਵੀ ਬਰਾਮਦ ਕਰ ਲਿਆ, ਤੇ ਜਿਹੜਾ ਮੋਟਰਸਾਈਕਲ ਤੇ ਜਿਹੜਾ ਮੋਬਾਈਲ ਸੀ ਇਹ ਸਨੈਚ ਕਰਕੇ ਲੈ ਕੇ ਗਏ ਸੀ ਉਹ ਵੀ ਬਰਾਮਦ ਕਰ ਲਿਆ। ਤੇ ਇਹਨਾਂ ਤੋਂ ਜਿਹੜੇ ਹੋਰ ਵੀ ਜਿਹੜੇ ਦੋ ਮੋਟਰਸਾਈਕਲ ਹੈ ਅਸੀਂ ਹੋਰ ਜਿਹੜੇ ਹੀਰੋ ਹੋਂਡਾ ਮੋਟਰਸਾਈਕਲ ਉਹ ਵੀ ਬਰਾਮਦ ਕੀਤੇ ਆ। ਤੇ ਇਹਨਾਂ ਨੂੰ ਅੱਜ ਅਸੀਂ ਕੋਰਟ 'ਚ ਪੇਸ਼ ਕਰ ਰਹੇ ਹਾਂ। ਪੇਸ਼ ਕਰਕੇ ਰਿਮਾਂਡ ਲੈ ਕੇ ਤੇ ਅੱਗੇ ਵੀ ਜਿਹੜਾ ਇਹਦਾ ਇਹਨਾਂ ਤੋਂ ਹੋਰ ਵੀ ਵਾਰਦਾਤਾਂ ਦਾ ਪਤਾ ਲਗਾਇਆ ਜਾਏਗਾ।
ਜਿਹੜੇ ਮੋਟਰਸਾਈਕਲ ਫੜੇ ਜੀ, ਇਹਨਾਂ ਦੇ ਆਪਣੇ ਆ?
ਇਹ ਜਿਹੜੇ ਮੋਟਰਸਾਈਕਲ ਨਹੀਂ, ਇਹ ਹੁਣ ਅਸੀਂ ਪਤਾ ਕਰ ਰਹੇ ਹਾਂ, ਅਜੇ ਪਤਾ ਲੱਗੂਗਾ, ਇਹਨਾਂ ਤਸਦੀਕ ਕਰਾਵਾਂਗੇ ਆਰਸੀਆਂ ਵਗੈਰਾ। ਬਾਕੀ ਇਹਨਾਂ ਦੀ ਹੁਣ ਰਿਮਾਂਡ ਲੈਣ ਤੋਂ ਬਾਅਦ ਪੁੱਛਗਿੱਛ ਕਰਦੇ ਹਾਂ।
ਜਿੱਦਣ ਰਾਜਦੀਪ ਤੋਂ ਲੁੱਟ ਖੋਹ ਕੀਤੀ ਇਹਨਾਂ ਨੇ, ਕਿੰਨੇ ਜਣੇ ਸੀ ਉਸ ਦਿਨ?
ਉਸ ਦਿਨ ਇਹ ਹੈ ਇਹ ਪੰਜ ਜਣੇ ਸੀ, ਚਾਰ ਜਣੇ ਤਾਂ ਇਹ ਮੋਟਰ ਇਹਦੇ ਉੱਪਰ ਸੀ, ਇੱਕ ਜਣਾ ਜਿਹੜਾ ਉਸ ਨੂੰ ਰੈਕੀ ਕਰਦਾ ਸੀ।
ਇਹਨਾਂ ਪੰਜਾਂ ਦੇ ਉੱਪਰ ਕੋਈ ਪਹਿਲਾਂ ਕੋਈ ਮਾਮਲੇ ਵਗੈਰਾ ਕੋਈ ਦਰਜ ਹੈਗੇ ਜੀ?
ਉਹ ਚੈੱਕ ਕਰ ਰਹੇ ਹਾਂ ਜੀ।
ਤੇ ਉਮਰ ਕਿੰਨੀ ਕੁ ਹੋਊਗੀ ਨੌਜਵਾਨਾਂ ਦੀ?
ਆ ਉਮਰ ਇਹਨਾਂ ਦੀ ਸਾਰਿਆਂ ਦੀ ਵੀਹ ਬਾਈ ਸਾਲ ਹੀ ਹੈ।
ਤੇ ਇਹਨਾਂ ਦਾ ਕੋਈ ਗੈਂਗ ਸੀਗਾ ਇਹ ਇਸ ਤਰ੍ਹਾਂ ਦਾ ਕੰਮ ਕਰਨ ਲਈ ਕਿ ਕਿਵੇਂ?
ਹਾਂ, ਗੈਂਗ ਸੀ ਜਿਹੜਾ ਇਹ ਪੰਜ ਜਣੇ ਇਕੱਠੇ ਹੋ ਕੇ ਵਾਰਦਾਤ ਨੂੰ ਅੰਜਾਮ ਦਿੰਦੇ ਸੀ। ਅਜੇ ਗਾਂਧੀ ਆਈਪੀਐਸ ਸਾਹਿਬ ਦੀਆਂ ਜਿਹੜੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਵਿੱਚ ਜਿਹੜਾ ਕ ਸਾਨੂੰ ਵੱਡੀ ਸਫਲਤਾ ਮਿਲੀ। ਮਿਤੀ ਸੱਤ ਸੱਤ ਪੱਚੀ ਨੂੰ ਜਿਹੜਾ ਸਾਡੇ ਕੋਲੇ ਰਾਜਦੀਪ ਸਿੰਘ ਵਾਸੀ ਘੱਲ ਕਲਾਂ ਨੇ ਜਿਹੜਾ ਆਪਦਾ ਬਿਆਨ ਲਿਖਾਇਆ ਸੀ ਆ ਕੇ ਕਿ ਉਹ ਮਿਤੀ ਛੇ ਸੱਤ ਪੱਚੀ ਨੂੰ ਰਾਤ ਨੂੰ ਸਾਢੇ ਗਿਆਰਾਂ ਬਾਰਾਂ ਵਜੇ ਜਿਹੜਾ ਘੱਲ ਕਲਾਂ ਮੋੜ ਤੇ ਆਪਦੇ ਮੋਟਰਸਾਈਕਲ ਬੁਲਟ ਤੇ ਜਾ ਰਿਹਾ ਸੀ, ਤੇ ਜਦੋਂ ਉਹ ਜਾ ਰਿਹਾ ਸੀ ਉਹਨਾਂ ਨੂੰ ਪਿੱਛੋਂ ਦੋ ਮੋਟਰਸਾਈਕਲਾਂ ਤੇ, ਜਿਹਦੇ ਵਿੱਚ ਦੋ ਦੋ ਵਿ- ਅ, ਇੱਕ ਮੋਟਰਸਾਈਕਲ ਦੇ ਦੋ ਦੋ ਵਿਅਕਤੀ ਬੈਠੇ ਸਨ, ਚਾਰਾਂ ਵਿਅਕਤੀਆਂ ਨੇ ਆ ਕੇ ਘੇਰ ਲਿਆ ਤੇ ਉਹਨਾਂ ਦੇ ਕੋਲੇ ਮਾਰੂ ਹਥਿਆਰ ਸਨ, ਜਿਹਦੇ ਮਾਰੂ ਹਥਿਆਰਾਂ ਨਾਲ ਉਹਦੇ ਤੇ ਉਹਨਾਂ ਨੇ ਵਾਰ ਕੀਤੇ ਤੇ ਉਹਦੇ ਕਾਫੀ ਸੱਟਾਂ ਲੱਗੀਆਂ ਜਿਹੜੀਆਂ। ਤੇ ਇਹਦੇ ਵਿੱਚ ਉਹਨੇ ਸਾਨੂੰ ਸੱਤ ਤਰੀਕ ਨੂੰ ਜਿਹੜਾ ਬਿਆਨ ਲਿਖਾਇਆ, ਜਿਹਦੇ ਵਿੱਚ ਅਸੀਂ ਮੁਕੱਦਮਾ ਜਿਹੜਾ ਸੀ ਉਹ ਦਰਜ ਕਰ ਦਿੱਤਾ ਗਿਆ ਸੀ। ਤੇ ਫਿਰ ਅਸੀਂ ਟ- ਅ, ਜਿਹੜਾ ਟੈਕਨੀਕਲ ਸੈੱਲ ਦੀ ਮਦਦ ਨਾਲ ਤੇ ਸੀਸੀਟੀਵੀ ਕੈਮਰੇ ਚੈੱਕ ਕਰਕੇ ਜਿਹੜਾ ਇਹਨਾਂ ਜਿਹੜਾ ਦੋਸ਼ੀਆਂ ਨੂੰ ਅ, ਜਿਹੜਾ ਮਿਤੀ ਚੌਦਾਂ ਸੱਤ ਪੱਚੀ ਨੂੰ ਜਿਹੜਾ ਨਾਮਜ਼ਦ ਕਰ ਦਿੱਤਾ ਗਿਆ ਸੀ। ਇਹਦੇ ਵਿੱਚ ਜਿਹੜੇ ਸਾਡੇ ਕੋਲੇ ਟੋਟਲ ਪੰਜ ਦੋਸ਼ੀ ਸਨ, ਜਿਹਦੇ ਵਿੱਚ ਸੁਖਦੀਪ ਸਿੰਘ ਸੁੱਖਾ, ਅ, ਅਰਸ਼ਦੀਪ ਸਿੰਘ, ਗੁਰਪ੍ਰੀਤ ਸਿੰਘ, ਇਹ ਤਿੰਨੇ ਜਿਹੜੇ ਜੀਰੇ ਦੇ ਰਹਿਣ ਵਾਲੇ ਆ, ਸਤਨਾਮ ਸਿੰਘ ਤੇ ਕੁਲਦੀਪ ਸਿੰਘ, ਇਹ ਦੌਲਤਪੁਰਾ ਉੱਚਾ ਉੱਚਾ ਦੇ ਰਹਿਣ ਵਾਲੇ ਆ। ਤੇ ਸੋਲਾਂ ਸੱਤ ਅ, ਜਿਹੜਾ ਸੋਲਾਂ ਸੱਤ ਪੱਚੀ ਨੂੰ ਇਹਨੂੰ ਪੰਜਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੋਂ ਜਿਹੜੇ ਇਹਨਾਂ ਕੋਲ ਮਾਰੂ ਹਥਿਆਰ ਸੀ ਉਹ ਵੀ ਬਰਾਮਦ ਕਰ ਲਿਆ ਤੇ ਜਿਹੜਾ ਮੋਟਰਸਾਈਕਲ ਤੇ ਜਿਹੜਾ ਮੋਬਾਈਲ ਸੀ ਇਹ ਸਨੈਚ ਕਰਕੇ ਲੈ ਕੇ ਗਏ ਸੀ ਉਹ ਵੀ ਬਰਾਮਦ ਕਰ ਲਿਆ। ਤੇ ਇਹਨਾਂ ਤੋਂ ਜਿਹੜੇ ਹੋਰ ਵੀ ਜਿਹੜੇ ਦੋ ਮੋਟਰਸਾਈਕਲ ਹੈ, ਅਸੀਂ ਹੋਰ ਜਿਹੜੇ ਹੀਰੋ ਹੋਂਡਾ ਮੋਟਰਸਾਈਕਲ ਉਹ ਵੀ ਬਰਾਮਦ ਕੀਤੇ ਆ। ਤੇ ਇਹਨਾਂ ਨੂੰ ਅੱਜ ਅਸੀਂ ਕੋਰਟ 'ਚ ਪੇਸ਼ ਕਰ ਰਹੇ ਹਾਂ। ਪੇਸ਼ ਕਰਕੇ ਰਿਮਾਂਡ ਲੈ ਕੇ ਤੇ ਅੱਗੇ ਵੀ ਜਿਹੜਾ ਇਹਦਾ ਇਹਨਾਂ ਤੋਂ ਹੋਰ ਵੀ ਵਾਰਦਾਤਾਂ ਦਾ ਪਤਾ ਲਗਾਇਆ ਜਾਏਗਾ।
ਜਿਹੜੇ ਮੋਟਰਸਾਈਕਲ ਫੜੇ ਜੀ, ਇਹਨਾਂ ਦੇ ਆਪਣੇ ਆ?
ਅ, ਇਹ ਜਿਹੜੇ ਮੋਟਰਸਾਈਕਲ ਨਹੀਂ, ਇਹ ਹੁਣ ਅਸੀਂ ਪਤਾ ਕਰ ਰਹੇ ਹਾਂ, ਅਜੇ ਪਤਾ ਲੱਗੂਗਾ, ਇਹਨਾਂ ਤਸਦੀਕ ਕਰਾਵਾਂਗੇ ਆਰਸੀਆਂ ਵਗੈਰਾ। ਬਾਕੀ ਇਹਨਾਂ ਦੀ ਹੁਣ ਰਿਮਾਂਡ ਲੈਣ ਤੋਂ ਬਾਅਦ ਪੁੱਛਗਿੱਛ ਕਰਦੇ ਹਾਂ।
ਅ ਜਿੱਦਣ ਰਾਜਦੀਪ ਤੋਂ ਲੁੱਟ ਖੋਹ ਕੀਤੀ ਇਹਨਾਂ ਨੇ, ਕਿੰਨੇ ਜਣੇ ਸੀ ਉਸ ਦਿਨ?
ਉਸ ਦਿਨ ਇਹ ਹੈ ਇਹ ਪੰਜ ਜਣੇ ਸੀ, ਚਾਰ ਜਣੇ ਤਾਂ ਇਹ ਮੋਟਰ ਇਹਦੇ ਉੱਪਰ ਸੀ, ਇੱਕ ਜਣਾ ਜਿਹੜਾ ਉਸ ਰੈਕੀ ਕਰਦਾ ਸੀ।
ਚਲੋ, ਪੰਜਾਂ ਦੇ ਉੱਪਰ ਕੋਈ ਪਹਿਲਾਂ ਕੋਈ ਮਾਮਲੇ ਵਗੈਰਾ ਕੋਈ ਦਰਜ ਹੈਗੇ ਜੀ?
ਉਹ ਚੈੱਕ ਕਰ ਰਹੇ ਹਾਂ ਜੀ।
ਤੇ ਉਮਰ ਕਿੰਨੀ ਕੁ ਹੋਊਗੀ ਨੌਜਵਾਨਾਂ ਦੀ?
ਆ ਉਮਰ ਇਹਨਾਂ ਦੀ ਅ, ਸਾਰਿਆਂ ਦੀ ਵੀਹ ਬਾਈ ਸਾਲ ਹੀ ਹੈ।
ਤੇ ਇਹਨਾਂ ਦਾ ਕੋਈ ਗੈਂਗ ਸੀਗਾ ਇਹ ਇਸ ਤਰ੍ਹਾਂ ਦਾ ਕੰਮ ਕਰਨ ਲਈ ਕਿ ਕਿਵੇਂ?
ਹਾਂ, ਗੈਂਗ ਸੀ ਜਿਹੜਾ ਇਹ ਪੰਜ ਜਣੇ ਇਕੱਠੇ ਹੋ ਕੇ ਵਾਰਦਾਤ ਨੂੰ ਅੰਜਾਮ ਦਿੰਦੇ ਸੀ।